ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸੋ ਪੰਜ ਦਸ ਮਿੰਟ ਆਪਾਂ ਜਿਹੜੀਆਂ ਮਹਾਰਾਜ ਦੀਆਂ ਗੱਲਾਂ ਕਰਨੀਆਂ ਨੇ। ਪਹਿਲੇ ਤੇ ਸਾਰਾ ਜਿਹੜਾ ਨਗਰ ਵਧਾਈ ਦਾ ਪਾਤਰ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮੁਖਾਰਬੰਦ ਮੁਖਾਰਬਿੰਦ ਉਚਾਰਨ ਕੀਤੀ ਹੋਈ ਪਾਵਨ ਸ਼੍ਰੀ ਅੰਮ੍ਰਿਤ ਬਾਣੀ ਦਾ, ਜੋ ਕਿ ਇਸ ਨਗਰ ਦੇ ਵਿੱਚ ਪ੍ਰਕਾਸ਼ ਹੋਇਆ। ਔਰ ਇਹ ਮਹਾਰਾਜ ਦੀ ਉਹ ਬਾਣੀ ਹੈ, ਸੰਗਤ ਜੀ ਧਿਆਨ ਦੇਣਾ, ਬੱਚਿਆਂ ਨੂੰ ਚੁੱਪ ਕਰਾ ਦਿਓ ਭਾਈ ਤੁਹਾਨੂੰ। ਧਿਆਨ ਦੇਣਾ, ਇਹ ਮਹਾਰਾਜ ਦੀ ਉਹ ਬਾਣੀ ਹੈ ਜਿਹਨੂੰ ਸੁਣ ਕੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੇ ਉਸ ਸਮੇਂ ਗੁਰੂ ਰਵਿਦਾਸ ਮਹਾਰਾਜ ਨੂੰ ਆਪਣਾ ਜਿਹੜਾ ਗੁਰੂ ਸਵੀਕਾਰਿਆ। ਜਿਵੇਂ ਕਿ ਇਤਿਹਾਸ ਦੇ ਵਿੱਚ ਰਾਜਾ ਪੀਪੇ ਦਾ ਜ਼ਿਕਰ ਹੁੰਦਾ ਹੈ, ਅਹ ਝਾਲਾ ਰਾਣੀ ਦਾ ਜ਼ਿਕਰ ਹੁੰਦਾ ਹੈ, ਮੀਰਾਬਾਈ ਦਾ ਜ਼ਿਕਰ ਹੁੰਦਾ ਹੈ, ਰਾਜਾ ਨਗਰਮਲ ਦਾ। ਇਸ ਤਰ੍ਹਾਂ ਦੇ ਬੜੇ ਜਿਹੜੇ ਰਾਜੇ ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਸਵੀਕਾਰਿਆ। ਔਰ ਇਕੱਲੇ ਰਾਜਾ ਨਹੀਂ, ਉਹਨਾਂ ਦੀ ਜਿਹੜੀ ਪ੍ਰਜਾ ਸੀ ਉਸ ਸਮੇਂ ਦੀ, ਜਿਤਨੀ ਵੱਡੀ ਉਹਨਾਂ ਦੀ ਪ੍ਰਜਾ ਹੋਏਗੀ, ਪ੍ਰਜਾ ਦੇ ਲੋਕ ਹੋਣਗੇ, ਉਹਨਾਂ ਨੇ ਸਾਰਿਆਂ ਨੇ ਜਿਹੜਾ ਆਪਣਾ ਉਸ ਸਮੇਂ ਗੁਰੂ ਸਵੀਕਾਰਿਆ। ਔਰ ਇਹ ਉਹੀ ਬਾਣੀ ਨੂੰ ਸੁਣ ਕੇ ਮਹਾਰਾਜ ਨੇ ਜਿਹੜਾ ਉਹ ਰਾਜਾ ਨੇ ਜਿਹੜਾ ਆਪਣਾ ਗੁਰੂ ਸਵੀਕਾਰਿਆ। ਤੇ ਅੱਜ ਇੱਕਦਮ ਜਿਹੜਾ ਇਹ ਸਾਰੇ ਜਿਹੜੇ ਇੱਥੋਂ ਦੇ ਸਤਿਕਾਰਯੋਗ ਵੀਰ ਨੇ, ਮੈਨੂੰ ਨਾਮ ਤਾਂ ਨਹੀਂ ਯਾਦ, ਪਰ ਜਿਹੜੇ ਵੀ ਨਾਲ ਸੀ ਜਾਂ ਇੱਥੋਂ ਦੇ ਹੋਰ ਵੀਰ ਨੇ, ਉਹਨਾਂ ਦੇ ਸਾਰਿਆਂ ਦੇ ਜਿਹੜੇ ਵਿਚਾਰ ਕਰਨ ਦੇ ਅਨੁਸਾਰ, ਉਹਨਾਂ ਦੀ ਸਾਰੇ ਜਿਹੜੀ ਇਹ ਪਲੈਨਿੰਗ ਦੇ ਅਨੁਸਾਰ ਇੱਥੇ ਮਹਾਰਾਜ ਦੀ ਜਿਹੜੀ ਪਾਵਨ ਬਾਣੀ ਧੰਨ ਧੰਨ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ, ਉਹਨਾਂ ਦੇ ਅਸ਼ੀਰਵਾਦ ਸਦਕਾ ਜਿਹੜਾ ਇਹ ਜਿਹੜਾ ਅੱਜ ਜਿਹੜਾ ਇਹ ਕਾਰਜ ਹੋਇਆ। ਔਰ ਦੂਜੀ ਗੱਲ, ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਆਪ ਜੀ ਨੂੰ ਪਤਾ ਹੈ ਕਿ ਬਾਰਾਂ ਤਰੀਕ ਨੂੰ ਹੈ। ਉਹਨੂੰ ਮੁੱਖ ਰੱਖਦੇ ਆ ਰਾਤ ਨੂੰ ਜਿਹੜੇ ਇੱਥੋਂ ਦੇ ਜਿਹੜੇ ਕੁਝ ਵੀਰ ਮੇਰੇ ਕੋਲ ਗਏ ਸਨ ਤੇ ਕਹਿੰਦੇ ਸੀ ਕਿ ਆਪਾਂ ਮਹਾਰਾਜ ਦੀ ਪਾਵਨ ਜਿਹੜੀ ਬਾਣੀ ਦਾ ਪਾਠ ਕਰਵਾਉਣਾ। ਮੈਂ ਕਿਹਾ ਤੁਹਾਡੇ ਪਿੰਡ ਮਹਾਰਾਜ ਦੀ ਬਾਣੀ ਦਾ ਪ੍ਰਕਾਸ਼ ਹੈ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਪਹਿਲੇ ਕਰੋ, ਪਹਿਲੇ ਤੁਸੀਂ ਮਹਾਰਾਜ ਦੀ ਪਾਵਨ ਬਾਣੀ ਦਾ ਪ੍ਰਕਾਸ਼ ਕਰੋ, ਉਹ ਤਾਂ ਜਿਹੜੇ ਗੁਰਪੁਰਬ ਚੱਲੇ ਰਹਿਣੇ ਆ। ਸੋ ਸਾਰਿਆਂ ਨੂੰ ਇਹ ਗੱਲ ਦੀ ਬਹੁਤ ਜਿਹੜੀ ਵਧਾਈ ਦੇ ਪਾਤਰ ਹੋ। ਮੇਰੇ ਸਤਿਕਾਰਯੋਗ ਵੀਰ ਇੰਦਰਜੀਤ ਕਾਲਰਾ ਦਸੂਹੇ ਤੋਂ, ਵਿੱਕੀ ਜਲੋਟਾ ਜੀ, ਬੱਗਾ ਭਾਜੀ, ਸਾਬੀ ਜੀ ਜਾਂ ਹੋਰ ਸਾਰੇ ਜਿਹੜੇ ਇਹ ਸਮਾਜ ਸੇਵੀ ਨੇ, ਖਾਸ ਕਰਕੇ ਆ ਸਾਡੇ ਵਿੱਕੀ ਜਲੋਟਾ ਤੇ ਇੰਦਰਜੀਤ ਕਾਲਰਾ ਜੀ, ਇਹਨਾਂ ਦਾ ਜਿਹੜਾ ਬਹੁਤ ਵੱਡਾ ਅੱਜ ਦਾ ਜਿਹੜਾ ਇਹ ਯੋਗਦਾਨ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਅੱਜ ਆਪ ਜੀ ਅੱਜ ਇਕੱਤਰ ਹੋਏ ਹੋ ਨਾ, ਇਸੇ ਤਰ੍ਹਾਂ ਜਿਹੜਾ ਰੋਜ਼ ਗੁਰੂ ਘਰ ਦੇ ਵਿੱਚ ਇਸ ਮੰਦਰ 'ਚ ਹਾਜ਼ਰੀ ਭਰਨੀ ਹੈ। ਔਰ ਬੱਚਿਆਂ ਨੇ, ਬੀਬੀਆਂ ਨੇ, ਭਾਈਆਂ ਨੇ ਬਾਣੀ ਵੀ ਪੜ੍ਹਨੀ ਹੈ। ਜੇ ਆਪਾਂ ਆਪ ਪੜ੍ਹਾਂਗੇ ਫਿਰ ਹੀ ਸਾਨੂੰ ਕੋਈ ਜਿਹੜਾ ਮਹਾਰਾਜ ਦੀ ਬਾਣੀ ਤੋਂ ਸਿੱਖਣ ਨੂੰ ਮਿਲੇਗਾ, ਠੀਕ ਹੈ ਨਾ? ਔਰ ਦੂਜੀ ਗੱਲ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿਆਂਗਾ ਸੰਗਤ ਜੀ। ਕਹਿੰਦੇ ਇੱਕ ਬੜਾ ਧਨਾਢ ਵਿਅਕਤੀ ਸੀ, ਪੈਸਾ ਬੜਾ ਉਹਦੇ ਕੋਲ। ਉਹ ਰਾਤ ਨੂੰ ਜਿਹੜਾ ਕੰਮਕਾਜ ਕਰਕੇ ਆਪਣੇ ਪਰਿਵਾਰ ਦੇ ਕੋਲ ਆਇਆ, ਟੇਬਲ ਤੇ ਬੈਠਾ ਪ੍ਰਸ਼ਾਦਾ ਛਕਿਆ, ਨਾਲੇ ਵਿਚਾਰਾਂ ਕਰਦਾ, ਕਹਿੰਦਾ ਵੀ ਕੱਲ੍ਹ ਇਤਨੇ ਸਮੇਂ ਮੈਂ ਆਹ ਕੰਮ ਕਰਨਾ, ਇਤਨੇ ਵਜੇ ਆਹ ਕੰਮ ਕਰਨਾ। ਉਹ ਸਾਰੀ ਪਲੈਨਿੰਗ ਦੱਸ ਕੇ ਜਿਹੜਾ ਚਲਾ ਗਿਆ ਆਪਣੇ ਰੂਮ ਦੇ ਵਿੱਚ। ਰੂਮ 'ਚ ਜਾ ਕੇ ਕੁੰਡੀ ਲਗਾ ਕੇ ਸੋ ਗਿਆ। ਜਦੋਂ ਕਹਿੰਦੇ ਅੰਮ੍ਰਿਤ ਵੇਲਾ ਆਇਆ ਨਾ, ਤੇ ਘਰ ਨੇ ਘਰ ਉਹਦੇ ਘਰ ਦੇ ਜਿਹੜੇ ਮੈਂਬਰ ਸਨ, ਉਹਨਾਂ ਨੇ ਨਾ ਇਹ ਦਰਵਾਜ਼ਾ ਖੜਕਾਇਆ, ਆਵਾਜ਼ ਦਿੱਤੀ, ਪਰ ਅੰਦਰੋਂ ਕੋਈ ਆਵਾਜ਼ ਨਾ ਆਈ।
ਕਹਿੰਦੇ ਹੋ ਸਕਦਾ ਕੱਲ੍ਹ ਜ਼ਿਆਦਾ ਥਕਾਵਟ ਹੋ ਗਈ ਹੋਵੇ ਤੇ ਆਪਾਂ ਥੋੜ੍ਹੀ ਦੇਰ ਜਾ ਕੇ ਫਿਰ ਜਿਹੜਾ ਕੁੰਡੀ ਖੜਕਾ ਕੇ ਦੇਖ ਲੈਂਦੇ। ਸਮਾਂ ਆਇਆ, ਫਿਰ ਥੋੜ੍ਹੀ ਦੇਰ ਜਾ ਕੇ ਦੇਖਿਆ, ਕੋਈ ਆਵਾਜ਼ ਨਹੀਂ। ਜਦੋਂ ਤੀਜੀ ਵਾਰ ਕਹਿੰਦੇ ਖੜਕਾਈ, ਵਿਚਾਰਿਆ ਕਹਿੰਦੇ ਬੜਾ ਸਮਾਂ ਹੋ ਗਿਆ, ਹੁਣ ਕਿਉਂ ਨਹੀਂ ਜਿਹੜੀ ਅੰਦਰੋਂ ਆਵਾਜ਼ ਆ ਰਹੀ? ਤਾਂ ਕਹਿੰਦੇ ਆਖਰ ਜਦੋਂ ਦਰਵਾਜ਼ਾ ਤੋੜ ਕੇ ਦੇਖਿਆ ਨਾ, ਜਦੋਂ ਦਰਵਾਜ਼ਾ ਤੋੜ ਕੇ ਦੇਖਿਆ, ਉਹ ਜਿਹੜਾ ਪੰਜ ਤੱਤਾਂ ਦਾ ਸਰੀਰ ਅੰਦਰ ਮੌਜੂਦ ਸੀ, ਲੇਕਿਨ ਜਿਹੜੀ ਉਹ ਸਰੀਰ ਦੇ ਵਿੱਚ ਰੂਹ ਕੰਮ ਕਰਦੀ ਉਹ ਨਹੀਂ ਸੀ। ਕਹਿਣ ਦਾ ਭਾਵ ਉਹ ਜਿਹੜਾ ਵਿਅਕਤੀ ਸਵਰਗਵਾਸ ਸੀ। ਇਸੇ ਕਰਕੇ ਕਹਿੰਦੇ ਨਾ ਵੀ ਰਾਤ ਦਾ ਸੁੱਤਿਆ ਸਵੇਰੇ ਅੰਮ੍ਰਿਤ ਵੇਲੇ ਪਤਾ ਨਹੀਂ ਜਾਗਣਾ ਜਾਂ ਨਹੀਂ ਜਾਗਣਾ। ਇਸੇ ਕਰਕੇ ਕੋਈ ਵੀ ਦਿਨ ਹੈ, ਕੋਈ ਵੀ ਸ਼ਾਮ ਹੈ, ਸਵੇਰ ਹੈ, ਇਹਨੂੰ ਅੰਤਿਮ ਮੰਨੋ ਔਰ ਪ੍ਰਮਾਤਮਾ ਦਾ ਨਾਮ ਜਪੋ, ਚੰਗੇ ਕਰਮ ਕਰੋ, ਸਤਿਗੁਰੂ ਵਾਲੇ ਹੋਵੋ, ਤਾਂ ਜੋ ਜੇਕਰ ਸਤਿਗੁਰੂ ਅਹ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਲੜ ਲੱਗ ਕੇ ਮੀਰਾਬਾਈ ਨੇ ਪਰਮਾਤਮਾ ਨੂੰ ਪਾ ਲਿਆ, ਰਾਜੇ ਪੀਪੇ ਨੇ ਪਾ ਲਿਆ, ਤੇ ਅਸੀਂ ਵੀ ਉਹ ਪਰਮਾਤਮਾ ਦੇ ਵਿੱਚ ਇੱਕ ਮਿੱਕ ਹੋ ਸਕਦੇ ਹਾਂ ਜੇ ਵਾਕਿਆ ਸਾਡਾ ਕਰਮ ਚੰਗਾ ਹੋਏਗਾ। ਸੋ ਥੋੜ੍ਹੀਆਂ ਗੱਲਾਂ ਸਾਡੇ ਵੀਰ ਅਹ, ਇੰਦਰਜੀਤ ਕਾਲਰਾ ਜੀ ਕਰਨਗੇ, ਉਸ ਤੋਂ ਬਾਅਦ ਵਿੱਕੀ ਜਲੋਟਾ, ਜੇ ਹੋਰ ਕੋਈ ਵੀਰ ਹੋਏਗਾ, ਕੋਈ ਵਿਚਾਰ ਰੱਖਣਾ ਚਾਹੁੰਦਾ ਹੋਵੇ ਤਾਂ ਉਹ ਵੀ ਰੱਖ ਸਕਦਾ ਹੈ। ਜੈ ਗੁਰੂਦੇਵ, ਧੰਨ ਗੁਰੂਦੇਵ।